ਗੋਪਾਲ ਮੰਦਿਰ, ਗੋਪਾਲ ਨਗਰ, ਮਜੀਠਾ ਰੋਡ ਤੋਂ ਤਿੰਨ ਧਾਰਮਿਕ ਸਥਾਨਾਂ ਦੇ ਦਰਸ਼ਨਾਂ ਲਈ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ ਜੱਥਾ ਰਵਾਨਾ ਹੋਇਆ। ਇਸ ਮੌਕੇ ਗੱਲਬਾਤ ਕਰਦਿਆਂ ਕਮੇਟੀ ਮੈਂਬਰਾਂ ਨੇ ਦੱਸਿਆ ਕਿ ਇਹ ਸੰਗਤਾਂ ਧਾਰਮਿਕ ਅਸਥਾਨ ਦੇ ਦਰਸ਼ਨ ਕਰਨ ਉਪਰੰਤ 20 ਦਸੰਬਰ ਨੂੰ ਵਾਪਸ ਪਰਤਣਗੇ। ਇਸ ਮੌਕੇ ਪ੍ਰਧਾਨ ਕੈਲਾਸ਼ ਕਲਹਨ, ਜਨਰਲ ਸਕੱਤਰ ਸੁਨੀਲ ਆਨੰਦ, ਸੀਨੀਅਰ ਮੀਤ ਪ੍ਰਧਾਨ ਰਾਕੇਸ਼ ਤੁਲੀ, ਉਪ ਪ੍ਰਧਾਨ ਨਰੇਸ਼ ਆਨੰਦ, ਵਿੱਤ ਸਕੱਤਰ ਗੌਰਵ ਸ਼ਰਮਾ, ਖਾਤਾ ਸਕੱਤਰ ਪੰਕਜ ਸੇਠੀ ਵੀ ਹਾਜ਼ਰ ਸਨ।
ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਇੱਕ ਧਾਰਮਿਕ ਯਾਤਰਾ ਦਾ ਆਯੋਜਨ ਕੀਤਾ ਗਿਆ, ਜੋ ਇਸ ਕੜੀ ਦੇ ਤਹਿਤ ਤਿੰਨ ਜੋਤੀਲਿੰਗਮ ਦੀ ਯਾਤਰਾ ਵਾਸਤੇ ਸ਼ਰਧਾਲੂਆਂ ਨੂੰ ਲਿਜਾਇਆ ਜਾ ਰਿਹਾ, ਜਿਸ ਵਿੱਚ ਸਭ ਤੋਂ ਪਹਿਲਾਂ ਕਾਸ਼ੀ ਵਿਸ਼ਵਨਾਥ ਜੀ ਦੇ ਬਾਬਾ ਜੀ ਦੇ ਦਰਸ਼ਨ ਕੀਤੇ ਜਾਣਗੇ। ਉਸ ਤੋਂ ਬਾਅਦ ਉਜੈਨ ਬਾਬਾ ਮਹਾਕਾਲ ਜੀ ਦੇ ਦਰਸ਼ਨ ਕੀਤੇ ਜਾਣ, ਉਸ ਤੋਂ ਬਾਅਦ ਓਮਕੇਸ਼ਵਰ ਤੋਂ ਦਰਸ਼ਨ ਕੀਤੇ ਜਾਣ। ਅੱਜ ਤੋਂ ਸ਼ੁਰੂ ਹੋ ਕੇ 20 ਤਰੀਕ ਨੂੰ ਜਿਹੜੀ ਯਾਤਰਾ ਅੰਮ੍ਰਿਤਸਰ ਵਾਪਸ ਆਏਗੀ। ਇਹ ਯਾਤਰੂਆਂ ਦੀ ਸਹੂਲਤ ਵਾਸਤੇ ਬਹੁਤ ਹੀ ਵਧੀਆ ਹੋਟਲਾਂ ਦਾ ਇੰਤਜ਼ਾਮ, ਖਾਣ ਪੀਣ ਦਾ ਇੰਤਜ਼ਾਮ ਕੀਤਾ ਗਿਆ ਔਰ ਭੋਲੇ ਸ਼ੰਕਰ ਅਗਾੜੀ ਅਸੀਂ ਅਰਦਾਸ ਕਰਦੇ ਹਾਂ ਕਿ ਜਿਸ ਭਾਵਨਾ ਨਾਲ ਯਾਤਰੂ ਚੱਲੇ, ਉਹਨਾਂ ਦੀ ਮਨੋਕਾਮਨਾ ਪੂਰੀਆਂ ਕਰਨ ਔਰ ਭੋਲੇ ਸ਼ੰਕਰ ਗੋਪਾਲ ਮੰਦਿਰ ਕਮੇਟੀ ਨੂੰ ਹੋਰ ਵੀ ਬਲ ਬਖਸ਼ੇ, ਜਿਹੜੇ ਹੋਰ ਵੀ ਰਹਿੰਦੇ ਗੁਰਧਾਮਾਂ ਦੀ ਆਪਾਂ ਦਰਸ਼ਨ ਕਰਾ ਸਕੀਏ।
ਤਿੰਨ ਜੋਤੀਲਿੰਗ ਦੀ ਯਾਤਰਾ ਅੱਜ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸਾਡੇ ਨਾਲ 50 ਤੋਂ 55 ਮੈਂਬਰ ਨੇ। ਅਸੀਂ ਸਭ ਤੋਂ ਪਹਿਲਾਂ ਇੱਥੋਂ ਬਨਾਰਸ ਕਾਸ਼ੀ ਵਿਸ਼ਵਨਾਥ ਜਾਵਾਂਗੇ, ਉਸ ਤੋਂ ਬਾਅਦ ਉਜੈਨ ਜਾਵਾਂਗੇ, ਓਂਕਾਰੇਸ਼ਵਰਮ, ਮਹਾਕਾਲ ਦਾ ਮੰਦਿਰ, ਇਹ ਸਾਰੇ ਜਿਹੜੇ ਮੰਦਿਰ ਆ, ਉਸ ਤੋਂ ਬਾਅਦ ਮਹੇਸ਼ਵਰ, ਹੋਰ ਯਾਤਰਾਵਾਂ ਜਿਹੜੀਆਂ ਧਾਰਮਿਕ ਸਾਡੇ ਸਥਾਨ ਨੇ, ਉਹਨਾਂ ਦੇ ਦਰਸ਼ਨ ਸਾਰੀ ਗੋਪਾਲ ਮੰਦਿਰ ਵੱਲੋਂ ਜਿਵੇਂ ਅੱਗੇ ਕਰਦੇ ਆ ਰਹੇ ਹਾਂ, ਉਸ ਲੜੀ ਅਨੁਸਾਰ ਅਸੀਂ ਇਹ ਯਾਤਰਾ ਕਰਨ ਜਾ ਰਹੇ ਹਾਂ।
ਅੰਮ੍ਰਿਤਸਰ ਗੋਪਾਲ ਮੰਦਿਰ ਤੋਂ ਇੱਕ ਜੱਥਾ ਵੱਖ-ਵੱਖ ਧਾਰਮਿਕ ਸਥਾਨਾਂ ਲਈ ਰਵਾਨਾ ਹੋਇਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੋਂ। ਇਹ ਜੱਥਾ ਵੱਖ-ਵੱਖ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਕੇ 20 ਦਸੰਬਰ ਨੂੰ ਅੰਮ੍ਰਿਤਸਰ ਵਾਪਸ ਪਰਤੇਗਾ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਮੰਦਿਰ ਕਮੇਟੀ ਦੇ ਮੈਂਬਰਾਂ ਨੇ ਆਖਿਆ ਕਿ ਵੱਖ-ਵੱਖ ਧਾਰਮਿਕ ਦਰਸ਼ਨ ਕੀਤੇ ਜਾਣਗੇ ਸਥਾਨਾਂ ਦੇ ਅਤੇ ਇਸ ਮੌਕੇ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਦੇਸ਼ ਦੀ ਅਤੇ ਪੰਜਾਬ ਦੀ ਸੁੱਖ ਸ਼ਾਂਤੀ ਦੀ ਅਰਦਾਸ ਵੀ ਕੀਤੀ ਜਾਵੇਗੀ। Amritsar Fastway khabarnama ਲਈ ਰਕੇਸ਼ ਕੁਮਾਰ।